ਗੁਰਾਇਆ ਐਂਬੂਲੈਂਸ ਵੈਲਫੇਅਰ ਐਂਡ ਸੁਸਾਇਟੀ ਵੱਲੋਂ ਨਵੀਂ ਐਂਬੂਲੈਂਸ ਲੈਣ ਲਈ ਸ਼ੁਰੂ ਕੀਤੀ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਦੇਸ਼ ਵਿਦੇਸ਼ ਤੋਂ ਦਾਨੀ ਸੱਜਣਾ ਵੱਲੋਂ ਦਿਲ ਖੋਲ੍ਹ ਕੇ ਇਸ ਨੇਕ ਉਪਰਾਲੇ ਲਈ ਸੁਸਾਇਟੀ ਦੀ ਮਦਦ ਕੀਤੀ ਜਾ ਰਹੀ ਹੈ। ਗੁਰਾਇਆ ਦੇ ਵਾਰਡ ਨੰਬਰ ਛੇ ਦੀਆਂ ਮਹਿਲਾਵਾਂ ਅੰਮ੍ਰਿਤ ਬਾਣੀ ਟੀਮ ਵੱਲੋਂ ਇਕਵੰਜਾ ਸੌ ਪੰਜਾਹ ਰੁਪਏ ਦੀ ਰਾਸ਼ੀ ਸੁਸਾਇਟੀ ਨੂੰ ਭੇਟ ਕੀਤੀ ਗਈ। ਨਾਲ ਹੀ ਹੁਣ ਦਾਨੀ ਸੱਜਣਾ ਨੂੰ ਅਪੀਲ ਕੀਤੀ ਕਿ ਵੱਧ ਚੜ੍ਹ ਕੇ ਇਸ ਕੰਮ ਲਈ ਦਾਨ ਦਿੱਤਾ ਜਾਵੇ। ਇਸ ਮੌਕੇ ਸੁਸਾਇਟੀ ਦੇ ਪ੍ਰਧਾਨ ਪ੍ਰੋਫੈਸਰ ਕੁਲਕਰਨ ਸਿੰਘ ਨੇ ਵੇਰਵੇ ਨਾਲ ਜਾਣਕਾਰੀ ਦਿੱਤੀ ਅਤੇ ਸੁਸਾਇਟੀ ਵੱਲੋਂ ਸਾਰੇ ਹੀ ਦਾਨੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਰਾਮ ਰਾਮ ਜੀ। ਅਸੀਂ ਅੱਜ ਸਾਰੇ ਅੰਮ੍ਰਿਤਬਾਣੀ ਪਾਠ ਦੇ ਮੈਂਬਰਸ ਗੁਰਾਇਆ ਇਕੱਠੇ ਹੋਏ ਹਾਂ। ਅਸੀਂ ਅਪੀਲ ਕਰਦੇ ਹਾਂ ਗੁਰਾਇਆ ਵਾਸੀਆਂ ਨੂੰ, ਇੱਥੇ ਐਂਬੂਲੈਂਸ ਦੀ ਬਹੁਤ ਲੋੜ ਸੀਗੀ, ਇਸ ਕਰਕੇ ਐਂਬੂਲੈਂਸ ਵੈਲਫੇਅਰ ਸੁਸਾਇਟੀ ਦੇ ਵਿੱਚ ਯੋਗਦਾਨ ਦਿਓ ਵੱਧ ਚੜ੍ਹ ਕੇ। ਅਸੀਂ ਵੀ ਆਪਣੇ ਵੱਲੋਂ ਇੱਕ ਛੋਟੀ ਜਿਹੀ ਸੇਵਾ ਪ੍ਰਦਾਨ ਕੀਤੀ ਹੈ। ਤੁਹਾਨੂੰ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਦਿਓ। Thank you.
ਜੈ ਸ਼੍ਰੀ ਰਾਮ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇੱਕ ਮੁਹਿੰਮ ਚੱਲ ਰਹੀ ਹੈ ਗੁਰਾਇਆਂ ਦੇ ਵਿੱਚ। ਗੁਰਾਇਆ ਐਂਬੂਲੈਂਸ ਵੈਲਫੇਅਰ ਐਂਡ ਸੁਸਾਇਟੀ ਵੱਲੋਂ ਅ, ਅਪੀਲ ਵੀ ਕੀਤੀ ਗਈ ਸੀਗੀ ਕਿ ਸਾਨੂੰ ਇੱਕ ਐਂਬੂਲੈਂਸ ਦੀ ਜਿਹੜੀ ਬੜੀ ਅ, ਲੋੜ ਹੈ ਸ਼ਹਿਰ ਨੂੰ। ਪਹਿਲੀ ਐਂਬੂਲੈਂਸ ਚੱਲ ਰਹੀ ਸੀਗੀ, ਉਹਦੀ ਹਾਲਤ ਖਸਤਾ ਸੀਗੀ, ਜਿਸ ਤੋਂ ਬਾਅਦ ਹੁਣ ਨਵੀਂ ਐਂਬੂਲੈਂਸ ਲਈ ਅਸੀਂ ਅਪੀਲ ਕੀਤੀ ਸੀ, ਜਿਸ ਤੋਂ ਬਾਅਦ ਦਾਨੀ ਸੱਜਣਾ ਦਾ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਬੈਠੇ ਹੈ, ਚਾਹੇ ਸਾਡੇ ਸ਼ਹਿਰ ਨਿਵਾਸੀ ਹੈ ਜਾਂ ਆਲੇ ਦੁਆਲੇ ਦੇ ਜਿਹੜੇ ਪਿੰਡਾਂ ਤੋਂ ਲੋਕ ਹੈ, ਉਹਨਾਂ ਵੱਲੋਂ ਦਿਲ ਖੋਲ੍ਹ ਕੇ ਇਸ ਕੰਮ ਦੇ ਲਈ ਦਾਨ ਕੀਤਾ ਜਾ ਰਿਹਾ। ਅੱਜ ਸਾਨੂੰ ਅੰਮ੍ਰਿਤਬਾਣੀ ਪਾਠ ਜਿਹੜਾ ਗਰੁੱਪ ਸਾਡੇ ਮੁਹੱਲੇ ਦੇ ਹੈ, ਸਾਰੇ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੈ, ਸਾਡੇ ਨਾਲ ਖੜੇ ਹੈ। ਅੱਜ ਸੱਦਿਆ ਸੀਗਾ ਸਾਨੂੰ ਤੇ ਅੱਜ ਇਕਵੰਜਾ ਸੌ ਰੁਪਏ ਦੀ ਜਿਹੜੀ ਅ, ਰਾਸ਼ੀ ਹੈ, ਅੱਜ ਉਹਨਾਂ ਨੇ ਐਂਬੂਲੈਂਸ ਲਈ ਡੋਨੇਟ ਕੀਤੀ ਹੈ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸੇ ਤਰੀਕੇ ਨਾਲ ਜਿਵੇਂ ਹੁਣ ਦੱਸਿਆ, ਸਾਡੇ ਨਾਲ ਸ਼ੀਲਾ ਭਾਬੀ ਖੜੇ ਹੈ, ਇਨਰ ਵੀਲ ਕਲੱਬ ਤੇ ਇਹਨਾਂ ਦੇ ਹੋਰ ਜਿਹੜੇ ਅ, ਸੁੰਦਰਕਾਂਡ ਪਾਠ ਗਰੁੱਪ ਹੈ ਜਿਹੜਾ ਇਹਨਾਂ ਦਾ, ਉਹਨਾਂ ਵੱਲੋਂ ਵੀ ਅ, ਜਿਹੜਾ ਡੋਨੇਸ਼ਨ ਦਿੱਤੀ ਜਾਣੀ ਹੈ। ਅਸੀਂ ਜਿਨ੍ਹਾਂ ਨੇ ਵੀ ਸਾਡੇ ਇਸ ਅ, ਯਾਗੇ ਕਹਿ ਸਕਦੇ ਹਾਂ ਆਪਾਂ ਕਿ ਕਿਉਂਕਿ ਪਰਸੋਂ ਵੀ ਇੱਥੇ ਐਕਸੀਡੈਂਟ ਸਾਹਮਣੇ ਹੀ ਹੋਇਆ ਸੀਗਾ, ਜਿੱਥੇ ਪਾਣੀਪਤ ਤੋਂ ਇੱਕ ਫੈਮਿਲੀ ਜਿਹੜੀ ਜਾ ਰਹੀ ਸੀਗੀ, ਐਕਸੀਡੈਂਟ ਹੋਇਆ ਤੇ ਐਂਬੂਲੈਂਸ ਜਿਹੜੀ ਗੁਰਾਇਆਂ ਦੇ ਪੁਲ ਦੇ ਨੀਚੇ ਖੜੀ ਸੀਗੀ, ਸਮੇਂ ਸਿਰ ਆਈ ਹੈ ਤੇ ਉਹ ਜਿਹੜੀ ਲੇਡੀਜ਼ ਨੂੰ ਆ ਹਸਪੀਟਲ ਦੇ ਵਿੱਚ ਲੈ ਕੇ ਗਏ ਆ, ਇੰਜਰਡ ਹੋਈ ਸੀਗੀ। ਤੇ ਅਸੀਂ ਅ, ਇਸ ਚੀਜ਼ ਦੀ ਬੜਾ ਘਾਟ ਮਹਿਸੂਸ ਕਰਦੇ ਸੀਗੇ। ਪਿੰਡ ਸਾਡੇ ਨਾਲੋਂ ਕਈ ਅ, ਗੁਣਾ ਵਧੀਆ ਅਸੀਂ ਮੰਨਦੇ ਹਾਂ, ਕਿਉਂਕਿ ਹਰੇਕ ਪਿੰਡ ਨੇ ਆਪਣੀ ਐਂਬੂਲੈਂਸ ਪ੍ਰਾਈਵੇਟ ਬਣਾਈ ਹੋਈ ਹੈ, ਪਰ ਸਾਡੇ ਸ਼ਹਿਰ ਕੋ ਇਸ ਚੀਜ਼ ਦੀ ਬੜੀ ਕਮੀ ਸੀ। ਅਸੀਂ ਇੱਕ ਵਾਰੀ ਫੇਰ ਸਾਰੇ ਅੰਮ੍ਰਿਤਬਾਣੀ ਪਾਠ ਗਰੁੱਪ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਦਸਵੰਧ ਕੱਢਿਆ ਤੇ ਸਾਨੂੰ ਜਿਹੜਾ ਇਹ ਸਹਿਯੋਗ ਦਿੱਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅ, ਸਤਿ ਸ਼੍ਰੀ ਅਕਾਲ ਜੀ ਸਾਰੇ ਗੁਰਾਇਆ ਨਿਵਾਸੀਆਂ ਨੂੰ। ਆਪ ਸਭ ਨੂੰ ਬਹੁਤ ਜਾਣ ਕੇ ਖੁਸ਼ੀ ਹੋਵੇਗੀ ਕਿ ਜਿਹੜਾ ਬੂਟਾ ਆਪਾਂ ਸ਼ੁਰੂ ਕੀਤਾ ਸੀ, ਉਹ ਹੁਣ ਬਹੁਤ ਵੱਡਾ ਪੇੜ ਦਾ ਰੂਪ ਲੈਣ ਜਾ ਰਿਹਾ ਹੈ।
ਇਸ ਦੇ ਨਾਲ ਹੀ ਸਾਨੂੰ ਅੱਜ ਬਹੁਤ ਵੱਡਾ ਹੁੰਗਾਰਾ ਮਿਲਿਆ ਜਦੋਂ ਭਾਈ ਮਤੀ ਦਾਸ ਕਾਲਜ ਆਫ ਨਰਸਿੰਗ ਦੇ ਡਾਇਰੈਕਟਰ ਸਰਦਾਰ ਮਦਨਜੀਤ ਸਿੰਘ ਹੁਣਾਂ ਨੇ ਸਾਨੂੰ ਫੋਨ ਕੀਤਾ ਤੇ ਬੁਲਾਇਆ, ਤੇ ਜਦੋਂ ਆਏ ਤਾਂ ਉਹਨਾਂ ਨੇ ਸਾਨੂੰ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਇਸ ਐਂਬੂਲੈਂਸ ਲਿਆਉਣ ਦੇ ਲਈ ਜਿਹੜਾ ਆ ਉਹ ਸਾਨੂੰ ਯੋਗਦਾਨ ਦਿੱਤਾ, ਜੋ ਕਿ ਇੱਕ ਵੱਡਮੁੱਲਾ ਯੋਗਦਾਨ ਹੈ। ਐਂਬੂਲੈਂਸ ਨੂੰ ਲਿਆਉਣ ਦੇ ਲਈ ਇੱਕ ਬਹੁਤ ਵੱਡੀ ਛਲਾਂਗ ਆ ਜਿਹੜੀ ਕਿ ਲੱਗੀ। ਇਸ ਦੇ ਨਾਲ ਹੀ ਵਿਜੇ ਕੌਸ਼ਲ ਜੀ, ਉਹਨਾਂ ਨੇ ਵੀ ਪੰਜਾਹ ਹਜ਼ਾਰ ਰੁਪਇਆ ਅਨਾਉਂਸ ਕੀਤਾ ਹੈ ਔਰ ਅਨਾਉਂਸ ਕੀ ਕੀਤਾ ਕਿ ਨਾਲ ਸਾਨੂੰ ਹੈਂਡਓਵਰ ਵੀ ਕਰ ਦਿੱਤਾ ਹੈ। ਸ਼੍ਰੀ ਰਾਜੂ ਢਿੰਗੜਾ ਜੀ, ਉਹਨਾਂ ਨੇ ਵੀ ਗਿਆਰਾਂ ਹਜ਼ਾਰ ਰੁਪਇਆ। ਇਸ ਦੇ ਨਾਲ ਹੀ ਜੋ ਇਹ Goraya Live ਦੇ ਨਾਲ ਖਬਰ ਜਿਹੜੀ ਆ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਰਹੀ ਆ, ਤਾਂ ਜਦੋਂ ਆਸਟ੍ਰੇਲੀਆ ਦੇ ਵਿੱਚ ਮਨਦੀਪ ਸਿੰਘ ਅਤੇ ਜਗਦੀਪ ਸਿੰਘ ਹੁਣਾਂ ਵਾਲੀਆ ਜੀ ਨੇ ਇਹ ਖਬਰ ਸੁਣੀ ਤਾਂ ਉਹਨਾਂ ਨੇ ਕਿਹਾ ਕਿ ਇਹ ਤੁਸੀਂ ਛੇ ਸੌ ਡਾਲਰ ਸਾਡੇ ਫਾਦਰ ਅਰਵਿੰਦਰ ਸਿੰਘ ਹੁਣਾਂ ਦੀ ਯਾਦ ਦੇ ਵਿੱਚ ਜਿਹੜਾ ਆ ਛੇ ਸੌ ਡਾਲਰ ਲੈ ਕੇ ਤੁਸੀਂ ਜਿਹੜੇ ਆ ਸਾਡਾ ਯੋਗਦਾਨ ਪਾ ਲਓ। ਤੇ ਉਹਨਾਂ ਦੇ ਨਾਲ ਹੀ ਉਹਨਾਂ ਦਾ ਫਰੈਂਡ ਸੀ ਜਸਤਿੰਦਰ ਪੰਨੂ, ਤੇ ਉਹਨੇ ਵੀ ਦੇਖਿਆ ਕਿ ਬੜਾ ਚੰਗਾ ਕਾਰਜ ਗੁਰਾਇਆਂ ਦੇ ਵਿੱਚ ਕਰ ਰਹੇ ਆ, ਤੇ ਜਸਤਿੰਦਰ ਪੰਨੂ ਨੇ ਵੀ ਪੰਜ ਸੌ ਡਾਲਰ ਦੀ ਸੇਵਾ ਜਿਹੜੀ ਆ ਉਹ ਐਂਬੂਲੈਂਸ ਦੇ ਲਈ ਦਿੱਤੀ ਹੈ। ਇਸ ਹਿਸਾਬ ਨਾਲ ਗਿਆਰਾਂ ਸੌ ਡਾਲਰ ਜਿਹੜਾ ਆ ਉਹ ਆਸਟ੍ਰੇਲੀਆ ਤੋਂ ਐਂਬੂਲੈਂਸ ਦੀ ਸੇਵਾ ਲਈ ਆਇਆ ਹੈ। ਸਰਦਾਰ ਮਦਨਜੀਤ ਸਿੰਘ ਹੋਣਾ ਵੱਲੋਂ, ਵਿਜੇ ਕੌਸ਼ਲ ਜੀ ਵੱਲੋਂ, ਰਾਜੂ ਢਿੰਗੜਾ ਜੀ ਵੱਲੋਂ, ਹੋਰ ਵੀ ਬਹੁਤ ਜਿਹੜੇ ਆ ਉਹ ਸਾਰੇ ਹੀ ਦਾਨੀ ਸੱਜਣ ਜਿਹੜੇ ਆ ਆਪ ਫੋਨ ਕਰਕੇ ਜਿਹੜੇ ਆ ਉਹ ਇਸ ਸੇਵਾ ਦੇ ਵਿੱਚ ਜਿਹੜਾ ਆ ਉਹ ਹਿੱਸਾ ਪਾ ਰਹੇ ਹਨ। ਅਸੀਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ। ਹਾਂਜੀ, ਇਸ ਤੋਂ ਇਲਾਵਾ ਬਲਵਿੰਦਰ ਸਿੰਘ ਗਿੱਲ ਹੁਣੀ ਜੋ ਕਿ ਕੈਨੇਡਾ ਨਿਵਾਸੀ ਹਨ, ਉਹਨਾਂ ਨੇ ਵੀ ਇਸ ਸ਼ੁਭ ਕਾਰਜ ਦੇ ਲਈ ਪੱਚੀ ਹਜ਼ਾਰ ਰੁਪਇਆ ਅਨਾਉਂਸ ਕੀਤਾ ਸੀ, ਤੇ ਕੱਲ ਉਹਨਾਂ ਦੀ ਸਿਸਟਰ ਮਨਿੰਦਰ ਕੌਰ ਪਨੇਸਰ ਜੋ ਕਿ ਰਾਮਗੜੀਆ ਮਹੱਲੇ ਦੇ ਵਿੱਚ ਰਹਿੰਦੇ ਹਨ, ਉਹਨਾਂ ਨੇ ਸੁਸਾਇਟੀ ਨੂੰ ਪੱਚੀ ਹਜ਼ਾਰ ਰੁਪਇਆ ਹੈਂਡਓਵਰ ਕਰ ਦਿੱਤਾ। ਸਵਰਗੀ ਸਤਪਾਲ ਸ਼ਰਮਾ ਜੀ ਦੇ ਪਰਿਵਾਰ ਵੱਲੋਂ ਇੱਕੀ ਹਜ਼ਾਰ ਰੁਪਇਆ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਆ ਉਹ ਦਿੱਤਾ ਗਿਆ। ਇਸ ਤੋਂ ਇਲਾਵਾ ਗੁਰਾਇਆ ਬਲੱਡ ਡੋਨਰ ਸੁਸਾਇਟੀ ਨੇ ਵੀ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਸਾਰੇ ਸੱਜਣਾ ਨੇ ਰਲ ਕੇ ਗਿਆਰਾਂ ਹਜ਼ਾਰ ਰੁਪਇਆ ਦੀ ਸੇਵਾ ਜਿਹੜੀ ਆ ਉਹ ਦਿੱਤੀ ਹੈ। ਇਹ ਸੁਸਾਇਟੀ ਉੱਦਾਂ ਵੀ ਗੁਰਾਇਆਂ ਦੇ ਵਿੱਚ ਕਿਸੇ ਨੂੰ ਵੀ ਬਲੱਡ ਦੀ ਜ਼ਰੂਰਤ ਹੁੰਦੀ ਆ, ਹੋਰ ਹੁੰਦਾ, ਤੇ ਇਹ ਹਮੇਸ਼ਾ ਹੀ ਤਤਪਰ ਰਹਿੰਦੇ ਹਨ। ਅੰਮ੍ਰਿਤ ਬਾਣੀ ਗਰੁੱਪ ਵੱਲੋਂ ਵਾਰਡ ਨੰਬਰ ਛੇ ਦੇ ਵਿੱਚ ਉਹਨਾਂ ਨੇ ਇਕਵੰਜਾ ਸੌ ਰੁਪਏ ਦੀ ਸੇਵਾ ਕੀਤੀ ਹੈ, ਤੇ ਮਹਿੰਦਰਪਾਲ ਗੁਗਨਾਨੀ ਜੀ ਉਹਨਾਂ ਵੱਲੋਂ ਵੀ ਇਕਵੰਜਾ ਸੌ ਰੁਪਏ ਦੀ ਸੇਵਾ ਆਈ ਹੈ। ਡਾਕਟਰ ਪਿਆਰੇ ਲਾਲ ਜੀ, ਉਹਨਾਂ ਨੇ ਪਹਿਲਾਂ ਵੀ ਗਿਆਰਾਂ ਸੌ ਰੁਪਏ ਅਨਾਉਂਸ ਕੀਤਾ ਹੈ, ਪਰ ਜਦੋਂ ਉਹਨਾਂ ਨੇ ਆਪਣੇ ਬੇਟੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਇਹ ਸੇਵਾ ਵਧਾ ਕੇ ਇੱਕੀ ਹਜ਼ਾਰ ਰੁਪਇਆ ਜਿਹੜਾ ਆ ਉਹ ਕਰਾਂਗੇ। ਰਾਣਾ ਕੂਨਰ ਜੀ ਵੱਲੋਂ ਇਕਵੰਜਾ ਸੌ ਰੁਪਏ ਦੀ ਸੇਵਾ ਆਈ ਹੈ। ਹੋਰ ਵੀ ਬਹੁਤ ਸਾਰੇ ਸੱਜਣਾ ਦੇ ਜੋ ਹੈ ਉਹ ਸੁਨੇਹੇ ਆ ਰਹੇ ਹਨ। ਹੋ ਸਕਦਾ ਹੈ ਕਿ ਸਾਡੇ ਕੋਲੋਂ ਕਿਸੇ ਦਾ ਨਾਮ ਖੁੰਝ ਗਿਆ ਹੋਵੇ ਕਹਿਣ ਤੋਂ, ਪਰ ਜਦੋਂ ਆਪਾਂ ਫਾਈਨਲ ਲਿਸਟ ਕ੍ਰੀਏਟ ਕਰਾਂਗੇ ਤਾਂ ਉਹ ਸਾਰਿਆਂ ਦਾ ਹੀ ਆਪਾਂ ਜਿਹੜਾ ਆ ਉਹ ਇੱਕ ਵਾਰੀ ਫਿਰ ਅਨਾਉਂਸ ਕਰਾਂਗੇ। ਤੋ ਇਸ ਤੋਂ ਇਲਾਵਾ ਫਿਰ ਜਗਦੀਪ ਸਿੰਘ, ਮਨਦੀਪ ਸਿੰਘ ਵਾਲੀਆ ਹੋਣਾ ਦਾ ਆਸਟ੍ਰੇਲੀਆ ਵਾਲੇ, ਉਹਨਾਂ ਦੇ ਫਰੈਂਡ ਜਸਤਿੰਦਰ ਪੰਨੂ ਦਾ, ਡਾਕਟਰ ਮਦਨਜੀਤ ਹੋਣਾ ਦਾ, director Bhai Mati Das college of nursing, ਇਹਨਾਂ ਨੇ ਇੱਕ ਹੋਰ ਕੀਤੀ ਕਿ ਐਂਬੂਲੈਂਸ ਅਟੈਂਡੈਂਟ ਦਾ ਕੋਰਸ ਹੁੰਦਾ ਆ, ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਜਿਹੜਾ ਖਰਚਾ ਹੁੰਦਾ ਆ।
ਔਰ ਉਹ ਹਰ ਜਗ੍ਹਾ ਤੇ ਵੈਲਿਡ ਹੁੰਦਾ ਆ, ਤੇ ਐਂਬੂਲੈਂਸ ਸੇਵਾ ਸੁਸਾਇਟੀ ਦੇ ਡਰਾਈਵਰ ਨੂੰ ਤੇ ਹੋਰ ਅਟੈਂਡੈਂਟ ਨੂੰ ਉਹ ਇਹ ਕੋਰਸ ਫ੍ਰੀ ਦੇ ਵਿੱਚ ਕਰਾਉਣਗੇ। ਹੋਰ ਵੀ ਫਸਟ ਏਡ ਜੋ ਰਿਕੁਆਇਰਡ ਹੁੰਦੀ ਆ ਕਿ ਇੱਕ ਸਾਨੂੰ ਐਂਬੂਲੈਂਸ ਦੇ ਲਈ ਉਹ ਵੀ ਚਾਹੀਦੀ ਹੁੰਦੀ ਆ ਅਟੈਂਡੈਂਟ, ਤੇ ਉਹ ਵੀ ਜਿਹੜਾ ਹੈ ਉਹਨਾਂ ਨੂੰ ਵੀ ਟ੍ਰੇਨਿੰਗ ਜਿਹੜੀ ਆ ਉਹ ਭਾਈ ਮਤੀ ਦਾਸ ਕਾਲਜ ਆਫ ਨਰਸਿੰਗ ਜਿਹੜਾ ਆ ਉਹ ਫ੍ਰੀ ਟ੍ਰੇਨਿੰਗ ਕਰਾਏਗਾ। ਅਸੀਂ ਸਾਰਿਆਂ ਦਾ ਹੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਸਾਰੇ ਹੀ ਗੁਰਾਇਆ ਸ਼ਹਿਰ ਦੇ ਅਸੀਂ ਦਿਲੋਂ ਰਿਣੀ ਹਾਂ, ਕਿਉਂਕਿ ਇੰਨਾ ਹੁੰਗਾਰਾ ਤੇ ਇੰਨਾ ਪਿਆਰ ਜਿਹੜਾ ਉਹ ਸਾਨੂੰ ਮਿਲ ਰਿਹਾ ਹੈ। ਉਹ ਬਹੁਤ ਬਹੁਤ ਧੰਨਵਾਦ ਉਸ ਸਾਰੇ ਦੇ ਲਈ। ਧੰਨਵਾਦ।